ਉਹ ਬੜੇ ਦਿਨਾਂ ਦੀ ਪੁਰਾਣੀ ਤੇਰੀ ਫੋਟੋ ਨੀ ਕੱਲ ਮੇਰੇ ਹੱਥ ਲੱਗ ਗਈ। ਉਹਨੂੰ ਹਿੱਕ ਉੱਤੇ ਰੱਖ ਕੇ ਮੈਂ ਪੈ ਗਿਆ, ਪਤਾ ਨਹੀਂ ਕਦੋਂ ਅੱਖ ਲੱਗ ਗਈ। ਉਹ ਬੜੇ ਚਿਰਾਂ ਦੀ ਪੁਰਾਣੀ ਤੇਰੀ ਫੋਟੋ ਨੀ ਕੱਲ ਮੇਰੇ ਹੱਥ ਲੱਗ ਗਈ। ਉਹਨੂੰ ਹਿੱਕ ਉੱਤੇ ਰੱਖ ਕੇ ਮੈਂ ਪੈ ਗਿਆ, ਪਤਾ ਨਹੀਂ ਕਦੋਂ ਅੱਖ ਲੱਗ ਗਈ। ਆਇਆ ਸੁਪਨਾ ਵੀ ਤੇਰੀ ਬੇਵਫਾਈ ਦਾ ਨੀ, ਗੈਰ ਤੈਨੂੰ ਹੋ ਗਏ ਆਪਣੇ। ਉਹ ਦਿਲ ਦੇ ਕੇ ਝੋਲੀ 'ਚ ਪਵਾ ਲਿਆ ਨੀ ਰੋਣਾ ਉਮਰਾਂ ਦਾ ਪਾਪਣੇ। ਦਿਲ ਦੇ ਕੇ ਝੋਲੀ 'ਚ ਪਵਾ ਲਿਆ ਨੀ ਰੋਣਾ ਉਮਰਾਂ ਦਾ ਪਾਪਣੇ। ਉਹ ਜਦੋਂ ਉੱਠਿਆ ਸਵੇਰੇ ਗਿੱਲਾਂ ਵਾਲਾ, ਮੇਰਾ ਪਿੰਡ ਬੜੇਲੀ ਆ ਪਰ ਪਿੰਡ ਮੇਰਾ ਗਿੱਲਦੀ ਆ ਬਾਈ। ਉਹ ਜਦੋਂ ਉੱਠਿਆ ਸਵੇਰੇ ਗਿੱਲਾਂ ਵਾਲਾ, ਨਾ ਫੋਟੋ ਤੇਰੀ ਹਿੱਕ ਤੇ ਰਹੀ। ਉਹ ਵੀ ਉੱਡ ਕੇ ਚਲੀ ਗਈ ਕਿਸੇ ਹੋਰ ਤੇਰਾ, ਤੇਰੇ ਵਾਂਗੂ ਇੱਕ ਤੇ ਰਹੀ। ਲੋਕਾਂ ਸਾਹਮਣੇ ਜੇ ਸੀਗਾ ਗੈਰ ਆਖ ਕੇ ਬੁਲਾਉਣਾ, ਨੀ ਕਾਹਨੂੰ ਸੀ ਬਣਾਇਆ ਆਪਣੇ। ਹਾਏ ਦਿਲ ਦੇ ਕੇ ਝੋਲੀ 'ਚ ਪਵਾ ਲਿਆ ਨੀ ਰੋਣਾ ਉਮਰਾਂ ਦਾ ਪਾਪਣੇ।
ਗਿੱਲਾਂ ਨਾਲ ਕਮਾਲ ਕਰੀ ਜਾਂਦਾ।